ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਹਾਂਜੀ, ਜੇਕਰ ਦੋਸਤੋ ਤੁਸੀਂ ਆਪਣੇ ਚੈਨਲ ਕਬੱਡੀ ਅਪਡੇਟ 2K ਤੇ ਨਵੇਂ ਆਏ ਆ ਤਾਂ ਆਪਣੇ ਕਬੱਡੀ ਅਪਡੇਟ 2K ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਜਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ 2K ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਅੱਜ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਇਹ 77ਵਾਂ ਕਬੱਡੀ ਕੱਪ, ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾਵੇਗਾ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ ਵਿੱਚ। ਇੱਥੇ ਕਬੱਡੀ ਆਲ ਓਪਨ ਦੀਆਂ ਅੱਠ ਚੋਟੀ ਦੀਆਂ ਕਲੱਬਾਂ ਪਹੁੰਚ ਰਹੀਆਂ। ਅੱਜ ਬਹੁਤ ਚੋਟੀ ਚੋਟੀ ਦੇ ਮੱਲ ਪਹੁੰਚ ਰਹੇ ਆ। ਅੰਬੇ ਸੁਰ ਸਿੰਘ ਵਰਗੇ, ਸ਼ੀਲੂ ਬਾਹੂ ਅਕਬਰਪੁਰ ਵਰਗੇ, ਬੁਲਟ ਹੋਣੀ, ਜੋਤੇ ਹੋਣੀ, ਬਹੁਤ ਚੋਟੀ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ। ਮਾਝਾ, ਹਰਿਆਣਾ, ਮਾਲਵਾ ਸਾਰੇ ਪਲੇਅਰ ਹੀ ਪੁੱਜ ਰਹੇ ਆ ਚੋਟੀ ਦੇ। ਇੱਥੇ ਪਹਿਲਾ ਇਨਾਮ ਦਿੱਤਾ ਜਾਵੇਗਾ 1,51,000 ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 1,01,000 ਰੁਪਏ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 31-31 ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਇਹ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਅੱਜ। ਅੱਗੇ ਵੀ ਬਹੁਤ ਚੋਟੀ ਚੋਟੀ ਦੇ ਮੱਲ ਪਹੁੰਚਦੇ ਆ ਤੇ ਐਤਕੀ ਵੀ ਕਹਿੰਦੇ ਅੱਜ ਬਹੁਤ ਚੋਟੀ ਚੋਟੀ ਦੇ ਮੱਲ ਪਹੁੰਚਣੇ। ਬਾਕੀ ਆਪਾਂ ਦੱਸਦੇ ਹਾਂ ਟੀਮਾਂ ਦੀ ਜਾਣਕਾਰੀ, ਕਿਹੜੇ ਪਲੇਅਰ ਕਿਹੜੀ ਟੀਮ ਵਿੱਚ ਖੇਡਣਗੇ। ਸੁਣੋ, ਸਾਰੀਆਂ ਤਿੰਨ ਟੀਮਾਂ ਦੀ ਜਾਣਕਾਰੀ ਕਰਦੇ ਹਾਂ ਸਾਂਝੀ ਆਪਾਂ ਤੁਹਾਡੇ ਨਾਲ। ਹਾਂਜੀ ਮਿੱਤਰੋ ਜੀ, ਅੱਜ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਬਾਬਾ ਦੀਪ ਸਿੰਘ ਕਬੱਡੀ ਕਲੱਬ ਜੋਗੇਵਾਲ, ਜਿਸ ਵਿੱਚ ਆਪਾਂ ਜਾਫੀਆਂ ਦੀ ਗੱਲ ਕਰੀਏ, ਜਾਫੀ ਖੇਡਣਗੇ ਪ੍ਰੀਤ ਲੱਧੂ ਵਾਲਾ, ਗੁਰਵਿੰਦਰ ਘਾਂਗਾ, ਜੀਤ ਕੋਟਲੀ, ਨੈਲਾ ਬਘਿਆੜ, ਕੀਪਾ ਜੋਗੇਵਾਲ, ਭੇਜਾ ਤੇ ਮੰਨੀ ਜੋਗੇਵਾਲ। ਜੇ ਆਪਾਂ ਰੇਡਰਾਂ ਦੀ ਗੱਲ ਕਰੀਏ, ਰੇਡਰ ਖੇਡਣਗੇ ਮੱਖਣ ਮੱਖੀ, ਗਗਨ ਜੋਗੇਵਾਲ, ਸਿੰਮਾ ਥਰਾਜ, ਮਨਜੀਤ ਨਵਾਂ ਪਿੰਡ, ਗੋਰਾ ਸਰਹਾਲੀ ਮੰਡ, ਰੂਪਾ ਜੋਗੇਵਾਲ, ਕਾਲੂ ਭਮਾਲ ਆਦਿ। ਇਹ ਟੀਮ ਖੇਡੇਗੀ ਸਰਾਭਾ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਚੋਟੀ ਦੀ ਟੀਮ ਬਣੀ ਹੈ ਜੋਗੇਵਾਲ ਦੀ ਅੱਜ। ਹਾਂਜੀ, ਜੇ ਆਪਾਂ ਅੱਜ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਛਪਾਰ, ਜਿਸ ਵਿੱਚ ਬੁਲਟ ਖੀਰਾਂ ਵਾਲੀ, ਸ਼ਾਜੀ ਸ਼ਕਰਪੁਰ, ਜੋਤਾ ਮਹਿਮਦਵਾਲ, ਪ੍ਰਤਾਪ ਕੰਡਿਆਣਾ, ਨਾਟ ਝੋਟ ਛਪਾਰ, ਰਵੀ ਟੂਸੇ, ਲਵਲੀ ਮਹਿਮਦਵਾਲ, ਹੈਰੀ ਦੁਲੇਟਾ, ਸੀਰਾ ਚੱਕ ਅਲੀ ਸ਼ੇਰ, ਜੱਗੂ ਸੈਦੋਵਾਲ, ਫਰਿਆਦ ਸ਼ਕਰਪੁਰ, ਪੰਮਾ ਮਹੌਲੀ, ਦੀਪ ਦਬੁਰਜੀ ਅਤੇ ਮੋਟਾ ਕੌਂਕੇ ਆਦਿ। ਇਹ ਵੀ ਚੋਟੀ ਦੀ ਟੀਮ ਕਹਿੰਦੇ ਛਪਾਰ ਦੀ ਬਣ ਕੇ ਪੁੱਜ ਰਹੀ ਹੈ ਅੱਜ ਸਰਾਭਾ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਬਹੁਤ ਚੋਟੀ ਦੇ ਮੱਲ ਪਹੁੰਚਣਗੇ। ਹਾਂਜੀ, ਜੇ ਆਪਾਂ ਤੀਜੀ ਟੀਮ ਦੀ ਗੱਲ ਕਰੀਏ, ਤੀਜੀ ਟੀਮ ਬਣੀ ਹੈ ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ, ਜਿਸ ਵਿੱਚ ਅੰਬਾ ਸੁਰ ਸਿੰਘ, ਪੰਕਜ ਬੇਰੀ, ਗੋਰਾ ਰਸਾਲੂ, ਸਿੰਮੂ ਕੰਗ ਕੱਲਾ, ਭੋਲੂ ਜੀਂਦ, ਸ਼ੀਲੂ ਬਾਹੂ ਅਕਬਰਪੁਰ, ਮਨੀਸ਼ ਬਾਹੂ ਅਕਬਰਪੁਰ, ਹਰਪਾਲ ਕਾਹਲਵਾਂ, ਤਨਵੀਰ ਤਲਵੰਡੀ ਰਾਏ। ਇਹ ਟੀਮ ਵੀ ਕਹਿੰਦੇ ਖੇਡੇਗੀ ਸਰਾਭਾ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਤੇ। ਬਹੁਤ ਚੋਟੀ ਦੀ ਟੀਮ ਬਣੀ ਹੈ। ਹਾਂਜੀ ਦੋਸਤੋ, ਜੇ ਆਪਣੀ ਚੈਨਲ ਕਬੱਡੀ ਅਪਡੇਟ 2K ਦੀ ਜਾਣਕਾਰੀ ਚੰਗੀ ਲੱਗੀ, ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਘੰਟੀ ਵਾਲੇ ਬਟਨ ਨੂੰ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜੋ ਕਿ ਸਾਰੇ ਦਰਸ਼ਕ ਵੀਰਾਂ ਕੋਲੇ ਵੀਡੀਓ ਜ਼ਰੂਰ ਪਹੁੰਚ ਸਕੇ ਵੀ ਕਿਹੜੇ ਕਿਹੜੇ ਪਲੇਅਰ ਪਹੁੰਚ ਰਹੇ ਆ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।